ਤੇ ਭਾਈ ਖੀਵਾ ਜੀ ਥੋੜੀ ਕੁ ਦੇਰ ਬਾਅਦ ਕਹਿੰਦੇ, ਬਈ ਤੁਹਾਡੇ ਪਿੰਡ 'ਚ ਕੀ ਕਰਦੇ ਨੇ? ਤੂੰ ਸਾਡੇ ਪਿੰਡ ਦਾ ਤਾਂ ਸਾਰਾ ਕੁਝ ਪੁੱਛ ਲਿਆ, ਤੁਹਾਡੇ ਪਿੰਡ ਦਾ ਕੀ ਹਿਸਾਬ ਕਿਤਾਬ ਹੈ? ਕਹਿੰਦਾ ਜੀ ਸਾਡੇ ਤਾਂ ਪੁੱਛੋ ਨਾ, ਸਾਡੇ ਤਾਂ ਚਾਹੇ ਸੌ ਸਾਲ ਦਾ ਬਜ਼ੁਰਗ ਚਲਿਆ ਜਾਏ, ਉਹ ਹਾ ਕਰਲਾਪ ਕਰਦੇ ਨੇ, ਕੂਕਾ ਮਾਰਦੇ ਨੇ, ਰੋਂਦੇ ਪਿੱਟਦੇ, ਬੁਰੇ ਹਾਲ, ਬਰਦਾਸ਼ਤ ਨਹੀਂ ਕਰਦੇ। ਭਾਈ ਖੀਵਾ ਜੀ ਨੇ ਆਵਾਜ਼ ਦਿੱਤੀ, ਕਹਿੰਦਾ ਭਾਈ ਸਾਹਿਬ, ਕਹਿੰਦੇ ਹਾਂ ਜੀ, ਕਹਿੰਦੇ ਰਹਿਣ ਦੇ, ਇਹਨੂੰ ਪੈਸੇ ਦੇਣ ਦੀ ਲੋੜ ਨਹੀਂ, ਬੇਈਮਾਨ ਬੰਦਾ। ਉਹ ਬੜਾ ਪਰੇਸ਼ਾਨ ਹੋਇਆ, ਕਹਿਣ ਲੱਗਾ ਭਾਈ ਸਾਹਿਬ ਦੁੱਕੀ ਤੁਸੀਂ ਮੇਰੇ ਹੱਥ ਤੇ ਧਰੀ ਨਹੀਂ, ਮੇਰੇ ਨਾਲ ਤੇਰਾ ਕੋਈ ਹਿਸਾਬ ਕਿਤਾਬ ਹੋਇਆ ਨਹੀਂ, ਤੂੰ ਮੈਨੂੰ ਬੇਈਮਾਨ ਕਿਵੇਂ ਆਖ ਸਕਦਾ? ਮੈਂ ਕਿਹੜੀ ਠੱਗੀ ਮਾਰ ਲਈ, ਕਿਹੜਾ ਬੇਈਮਾਨਾ ਕਰ ਲਿਆ? ਭਾਈ ਖੀਵਾ ਜੀ ਕਹਿੰਦੇ ਹੁਣੇ ਤਾਂ ਦੱਸ ਕੇ ਹਟੇ ਆ। ਕਹਿੰਦੇ ਜੀ ਕੀ? ਕਹਿੰਦੇ ਸੱਜਣਾ, ਜਿਸ ਪਿੰਡ ਦੇ ਵਿੱਚ ਰਹਿਣ ਵਾਲੇ ਬੰਦੇ ਰੱਬ ਦੀ ਦਿੱਤੀ ਹੋਈ ਦਾਤ ਇਹ ਸਰੀਰ, ਜਦੋਂ ਸਮਾਂ ਆਉਣ ਤੇ ਰੱਬ ਇਸ ਵਸਤੂ ਨੂੰ ਵਾਪਸ ਲੈ ਕੇ ਜਾਂਦਾ ਹੈ, ਜਿਹੜੇ ਰੱਬ ਦੀ ਦਿੱਤੀ ਹੋਈ ਵਸਤੂ ਦੇਣ ਤੋਂ ਇਨਕਾਰ ਨੇ ਤੇ ਤੁਹਾਡੇ ਵਰਗੇ ਬੇਈਮਾਨ ਬੰਦਿਆਂ ਨਾਲ ਅਸੀਂ ਹਿਸਾਬ ਨਹੀਂ ਕਰਨਾ, ਕਿਉਂਕਿ ਅਸੀਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਸਿੱਖ ਹਾਂ। ਉਹ ਮੋਹਨਸ ਖਾਨ ਵਿਦਵਾਨ ਲਿਖਦਾ, ਕਹਿੰਦਾ ਵਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਤੇਰੇ ਜੀਵਨ ਨੂੰ ਲਿਖਣ ਵਾਸਤੇ ਤੇ ਮੇਰੇ ਕੋਲ ਕਲਮ ਤੇ ਅੱਖਰ ਨਹੀਂ, ਪਰ ਕਮਾਲ ਇਹ ਆ ਕਿ ਤੇਰੇ ਸਿੱਖਾਂ ਦੇ ਐਡੇ ਐਡੇ ਵੱਡੇ ਜੀਵਨ ਸੀ। ਅੱਜ ਭਾਈ ਬਿਧੀ ਚੰਦ ਸਾਹਿਬ ਨੂੰ ਅੱਜ ਉਹਨਾਂ ਦੇ ਨਾਂ ਤੇ ਦਲ ਪੰਥ ਜੇ ਵਡਿਆਈਆਂ ਮਿਲਦੀਆਂ ਨੇ, ਤਾਂ ਸਾਧ ਸੰਗਤ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ ਸਤਿਗੁਰਾਂ ਦੀ ਇਹ ਵਡਿਆਈਆਂ ਨੇ। ਇਸ ਕਰਕੇ ਜਿੱਥੇ ਵੀ ਗੁਰੂ ਸਾਹਿਬ ਜੀ ਨੇ ਚਰਨ ਪਾਏ, ਉਸ ਘਰ ਨੂੰ, ਉਸ ਦਰ ਨੂੰ ਪਾਕ ਪਵਿੱਤਰ ਕੀਤਾ। ਛੇਵੇਂ ਪਾਤਸ਼ਾਹ ਇੱਕ ਜ਼ਿੰਦਗੀ ਵਿੱਚ ਬੜਾ ਹੋਰ ਕਮਾਲ ਦਾ ਸੰਦੇਸ਼ ਹੈ, ਕਿਉਂਕਿ ਸਾਧ ਸੰਗਤ ਤੇ ਆਪਾਂ ਸਮਾਗਮ ਮਨਾਉਂਦੇ ਹਾਂ ਚਾਲੀ ਦਿਨ। ਕਦੇ ਆਪਣੇ ਅੰਦਰ ਸਾਨੂੰ ਮੇਰੇ ਸਮੇਤ, ਮੈਂ ਵੱਖਰਾ ਕਰਕੇ ਨਹੀਂ, ਫਿਰ ਤੇ ਗੁਰੂ ਦਾ ਦੇਣਦਾਰ ਹੋਊ, ਆਪਾਂ ਕੁਛ ਵੀ ਕਰੀਏ। ਜਦੋਂ ਪਿਛਲੇ ਚਾਲੀ ਮਨਾ ਕੇ ਅਗਲੇ ਸਾਲ ਦੇ ਸ਼ੁਰੂ ਕਰਦੇ ਹਾਂ, ਕਦੇ ਆਪਣੇ ਅੰਦਰ ਆਪਣੇ ਆਪ ਨੂੰ ਵੇਖਿਆ ਕਿ ਸਾਡੇ 'ਚ ਕੋਈ ਤਬਦੀਲੀ ਆਈ ਹੈ ਪਿਛਲੇ ਸਾਲ ਨੂੰ?
ਅਗਲੇ ਸਾਲ ਦੇ ਸ਼ੁਰੂ ਕਰਦੇ ਹਾਂ, ਕਦੇ ਆਪਣੇ ਅੰਦਰ ਆਪਣੇ ਆਪ ਆਈ ਹੈ?
ਦੇਖੋ, ਜੇ ਤਾਂ ਕੋਈ ਤਬਦੀਲੀ ਆ ਗਈ
ਜੇ ਤਾਂ ਕੋਈ ਆ ਗਈ,
ਫਿਰ ਤਾਂ ਸਮਝ ਲਓ ਕਿ ਕੰਮ ਬਣ ਗਿਆ, ਸਫਲਾ ਹੋ ਗਿਆ ਸਮਾਗਮ ਤੁਹਾਡਾ ਜਾਣਾ, ਕਰਾਉਣ ਵਾਲੇ ਪ੍ਰਬੰਧਕਾਂ ਦਾ ਸਮਾਗਮ ਕਰਾਉਣਾ।
ਬਣ ਗਿਆ, ਸਫਲਾ ਹੋ ਗਿਆ ਸਮਾਗਮ ਤੁਹਾਡਾ ਜਾਣਾ, ਕਰਾਉਣ ਵਾਲੇ ਪ੍ਰਬੰਧਕਾਂ ਦਾ।
ਪਰ ਦੋ ਤਿੰਨ ਗੱਲਾਂ ਆਪਣੇ ਪੱਲੇ ਬੰਨ੍ਹ ਲਿਓ।
ਦੋ ਤਿੰਨ ਗੱਲਾਂ
ਜ਼ਿੰਦਗੀ ਵਿੱਚ ਬੰਦਾ
ਜ਼ਿੰਦਗੀ ਵਿੱਚ ਬੰਦਾ
ਕਦੋਂ ਬਦਲਦਾ ਹੈ,
ਕਦੋਂ ਬਦਲਦਾ,
ਕਿਵੇਂ ਬਦਲਦਾ ਹੈ?
ਕਿਵੇਂ ਬਦਲਦਾ?
ਬੰਦੇ ਦਾ ਕਰਮ, ਵਿਵਹਾਰ, ਆਦਤ,
ਬੰਦੇ ਦਾ ਕਰਮ, ਵਿਵਹਾਰ, ਆਦਤ,
ਜੇ ਬੰਦੇ ਦੀਆਂ ਇਹ ਗੱਲਾਂ ਬਦਲ ਜਾਣ ਤਾਂ ਸਮਝ ਲਓ ਇਨਸਾਨ ਬਦਲ ਗਿਆ।
ਇਹ ਗੱਲਾਂ ਬਦਲ ਜਾਣ ਤਾਂ
ਬੰਦੇ ਨੂੰ ਬਦਲਣ ਵਾਲੀਆਂ ਹੀ ਗੱਲਾਂ ਦੋ ਤਿੰਨ ਨੇ, ਆਦਤ, ਕਰਮ, ਵਿਵਹਾਰ।
ਬੰਦੇ ਨੂੰ ਬਦਲਣ ਵਾਲੀਆਂ ਹੀ ਗੱਲਾਂ ਦੋ ਤਿੰਨ ਨੇ, ਆਦਤ, ਕਰਮ, ਵਿਵਹਾਰ।
ਕਰਕੇ ਵੇਖ ਲਓ।
ਕਰਕੇ ਤੁਸੀਂ ਤਿੰਨ ਗੱਲਾਂ ਆਪਣੀਆਂ ਕੰਟਰੋਲ ਕਰੋ, ਸੰਸਾਰ ਤੁਹਾਨੂੰ ਕਹੇਗਾ ਕਿ ਯਾਰ ਇਹ ਬੰਦਾ ਬਹੁਤ ਬਦਲ।
ਤੁਸੀਂ ਤਿੰਨ ਗੱਲਾਂ ਆਪਣੀਆਂ ਕੰਟਰੋਲ ਕਰੋ, ਸੰਸਾਰ ਤੁਹਾਨੂੰ ਕਹੇਗਾ ਕਿ ਯਾਰ ਇਹ ਬੰਦਾ ਬਹੁਤ ਬਦਲ ਗਿਆ। ਪਰ ਸਿਆਣੇ ਕਹਿੰਦੇ ਨੇ, ਨਾਮ ਬਦਲ ਕੇ, ਦੇਸ ਬਦਲ ਕੇ, ਭੇਸ ਬਦਲ ਕੇ, ਰੰਗ ਬਦਲ ਕੇ, ਢੰਗ ਬਦਲ ਕੇ ਕਦੇ ਬੰਦਾ ਨਹੀਂ ਬਦਲਦਾ ਹੁੰਦਾ, ਯਾਦ ਰੱਖਿਓ।
ਕਹਿੰਦੇ ਨੇ ਨਾਮ ਬਦਲ ਕੇ, ਦੇਸ ਬਦਲ ਕੇ, ਭੇਸ ਬਦਲ ਕੇ, ਰੰਗ ਬਦਲ ਕੇ, ਢੰਗ ਬਦਲ ਕੇ ਕਦੇ ਬੰਦਾ ਨਹੀਂ ਬਦਲਦਾ ਹੁੰਦਾ, ਯਾਦ
ਦੇਸ਼ ਛੱਡ ਦਿਆਂਗੇ, ਇੱਥੋਂ ਛੱਡ ਕੇ ਦੂਏ ਦੇਸ਼ ਚਲੇ ਗਏ, ਆਦਤਾਂ ਤਾਂ ਨਾਲ ਹੀ ਜਾਣੀਆਂ, ਕਰਮ ਨਾਲ ਹੀ ਜਾਣੇ।
ਦੇਸ਼ ਛੱਡ ਕੇ ਆਦਤਾਂ ਨਾਲ ਹੀ, ਕਰਮ ਨਾਲ ਹੀ।
ਇਸ ਲਈ ਜੇ ਬਦਲਣਾ ਹੈ, ਵਿਵਹਾਰ, ਕਰਮ ਔਰ ਆਦਤ, ਤਿੰਨ ਗੱਲਾਂ ਬਦਲ ਦਿਓ ਤੇ ਜੀਵਨ ਬਦਲ ਜਾਏਗਾ।
ਇਸ ਲਈ ਬਦਲਣਾ ਹੈ ਵਿਵਹਾਰ, ਕਰਮ ਔਰ ਆਦਤ, ਤਿੰਨ ਗੱਲਾਂ ਬਦਲ ਦਿਓ, ਜੀਵਨ ਬਦਲ ਜਾਏਗਾ।
ਵਰਨਾ ਦੇਸ਼ ਬਦਲ ਕੇ, ਭੇਸ ਬਦਲ ਕੇ, ਰੰਗ ਬਦਲ ਕੇ, ਢੰਗ ਬਦਲ ਕੇ ਇਨਸਾਨ ਨਹੀਂ ਬਦਲ ਸਕਦਾ।
ਵਰਨਾ ਦੇਸ਼ ਬਦਲ ਕੇ, ਭੇਸ ਬਦਲ ਕੇ, ਰੰਗ ਬਦਲ ਕੇ, ਢੰਗ ਬਦਲ ਕੇ ਇਨਸਾਨ ਬਦਲ,
ਬਲਕਿ
ਬਲਕਿ
ਭੇਸ ਬਦਲ ਕੇ ਤਾਂ ਉਦੋਂ ਵੀ ਖਤਰਨਾਕ ਕਈ ਵਾਰੀ ਕੰਮ ਹੋ ਜਾਂਦਾ,
ਭੇਸ ਬਦਲ ਕੇ ਤਾਂ ਖਤਰਨਾਕ ਕਈ ਵਾਰੀ ਕੰਮ ਹੋ ਜਾਂਦਾ,
ਕਿਉਂਕਿ ਜਦੋਂ ਬੰਦਾ ਭੇਸ ਬਦਲ ਦਿੰਦਾ, ਲੋਕ ਸਮਝਦੇ ਨੇ ਵੀ ਚਲੋ ਸ਼ਾਇਦ ਬਦਲ ਗਿਆ ਹੋਊਗਾ,
ਕਿਉਂਕਿ ਜਦੋਂ ਬੰਦਾ ਭੇਸ ਬਦਲ ਦਿੰਦਾ, ਲੋਕ ਸਮਝਦੇ ਨੇ ਬਦਲ ਗਿਆ ਹੋਊਗਾ,
ਪਰ ਨਹੀਂ। ਬਾਤ ਸੁਬਾਤ ਗੁਰੂ ਘਰ ਆਉਣ ਦਾ ਭਾਵ।
ਗੁਰੂ ਘਰ ਆਉਣ ਦਾ ਭਾਵ।
ਔਰ ਦੂਸਰੀ ਬੇਨਤੀ ਹੋਰ ਸੁਣੋ, ਅੱਜ ਕੱਲ੍ਹ ਇੱਕ ਤੁਸੀਂ ਵੀ ਦੇਖਿਆ ਹੋਊਗਾ, ਕਿਉਂਕਿ ਸੋਸ਼ਲ ਮੀਡੀਆ ਤੁਸੀਂ ਸਾਰੇ ਹੀ ਦੇਖਦੇ ਹੋ, ਇੱਕ ਨਵਾਂ ਜਿਹਾ ਹੀ ਟ੍ਰੈਂਡ ਚੱਲ ਪਿਆ।
ਅੱਜ ਕੱਲ੍ਹ ਇੱਕ ਦੇਖਿਆ ਹੋਊਗਾ, ਸਾਰੇ ਹੀ ਦੇਖ, ਨਵਾਂ ਜਿਹਾ ਟ੍ਰੈਂਡ ਚੱਲ ਪਿਆ।
ਇੱਕ ਤਾਂ ਹੁਣ ਸਾਡੇ ਵਿਦਵਾਨ ਜਿਹੜੇ ਸਕਾਲਰ ਧਰਮ ਦੇ, ਉਹ ਦੋ ਤਰ੍ਹਾਂ ਦੇ ਨੇ।
ਤਾਂ ਸਾਡੇ ਵਿਦਵਾਨ ਜਿਹੜੇ ਧਰਮ ਦੇ,
ਇੱਕ ਅਸੀਂ ਜਿਨ੍ਹਾਂ ਨੂੰ ਕਹਿ ਸਕਦੇ ਆ ਯੂਨੀਵਰਸਿਟੀ ਲੈਵਲ ਦੇ ਡਾਕਟਰ ਸਾਹਿਬਾਨ, ਇੱਕ ਹੈ ਸਾਡੇ ਕਥਾਕਾਰ ਸੰਤ ਮਹਾਤਮਾ, ਜਿਸ ਤਰ੍ਹਾਂ ਤੁਸੀਂ ਪ੍ਰਚਾਰ ਸੁਣੋ।
ਹੈ ਸਾਡੇ
ਇਹ ਦੋ ਤਰੀਕਿਆਂ ਨੂੰ ਛੱਡ ਕੇ ਇੱਕ ਤੀਸਰੀ ਕਿਸਮ ਦੇ ਲੋਕ ਤੁਸੀਂ ਵੇਖੋ, ਉਹਨਾਂ ਦੀਆਂ ਗੱਲਾਂ ਵੀ ਤੁਹਾਨੂੰ ਚੰਗੀਆਂ ਲੱਗਦੀਆਂ ਨੇ। ਉਹ ਗੱਲਾਂ ਕਰਦੇ ਨੇ ਸੰਸਾਰ ਦੀ, ਐਂ ਕਰ ਲਓ ਜੀ, ਐਂ ਕਰ ਲਓ ਜੀ, ਇਉਂ ਕਰ ਲਓ ਜੀ। ਅੱਛਾ, ਜਦੋਂ ਆਪਾਂ ਸੁਣਦੇ ਹਾਂ ਸਾਨੂੰ ਵਧੀਆ ਬੜੀ ਲੱਗਦੀ ਹੈ। ਯਾਦ ਰੱਖਿਓ, ਬੜੀ ਖਤਰਨਾਕ ਤੁਹਾਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੂੰ ਤੁਸੀਂ ਡੀਪਲੀ ਵੇਖਿਓ, ਜਦੋਂ ਗੱਲ ਉਹ ਗੁਰਬਾਣੀ ਦੀ ਲਿਆਉਣਗੇ ਤਾਂ ਗੱਲ ਇੱਥੇ ਆ ਕੇ ਮੁਕਾਉਣਗੇ ਕਿ ਜੀ ਗੁਰਬਾਣੀ ਨੂੰ ਸਮਝਣਾ ਚਾਹੀਦਾ ਹੈ। ਅੱਗੇ ਐਂ ਤਾਂ ਨਹੀਂ ਕਹਿੰਦੇ ਵੀ ਪੜ੍ਹਨਾ ਨਹੀਂ ਚਾਹੀਦਾ, ਪਰ ਤੁਸੀਂ ਅੱਧੀ ਗੱਲ ਕਹਿ ਦਿਓ, ਦੂਈ ਆਪੇ ਭੋਗ ਪੈ ਜਾਂਦਾ ਉਹਦਾ। ਉਹ ਇਹ ਗੱਲ ਕੌਣ ਕਹਿੰਦਾ ਹੁੰਦਾ ਹੈ? ਜਿਹੜਾ ਆਪ ਪੜ੍ਹਨ ਤੋਂ ਦੂਰ ਹੋਵੇ। ਬਾਣੀ ਸਮਝੋ ਜੀ, ਬਾਣੀ ਸਮਝਣ ਦੀ ਲੋੜ ਹੈ, ਬਾਣੀ ਮੰਨਣ ਦੀ ਲੋੜ ਨਹੀਂ। ਮੈਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦਾ ਜੀ ਬਾਣੀ ਮੰਨਣੀ ਚਾਹੀਦੀ ਹੈ ਕਿ ਸਮਝਣੀ ਚਾਹੀਦੀ ਹੈ? ਮੈਂ ਕਿਹਾ ਸੌਖੀ ਜਿਹੀ ਗੱਲ ਹੈ। ਕਹਿੰਦੇ ਦੱਸੋ। ਮੈਂ ਕਿਹਾ ਆਪਣੀ ਮਾਂ ਨੂੰ ਤਾਂ ਮਾਂ ਮੰਨਿਆ ਸੀ ਜਾਂ ਸਮਝਿਆ ਸੀ? ਦੱਸ ਮੈਨੂੰ। ਉਹ ਜਿਹਾ ਉੱਤਰ ਤੈਨੂੰ ਮੈਂ ਦੇ ਦੂੰ। ਸਰੀਰ ਨੂੰ ਜਨਮ ਸਾਡੀ ਮਾਂ ਨੇ ਦਿੱਤਾ ਹੈ, ਜਿਸਮ ਨੂੰ ਜਨਮ ਸਾਡੀ ਮਾਂ ਨੇ ਦਿੱਤਾ ਹੈ, ਤੇ ਯਾਦ ਰੱਖਿਓ ਆਤਮਾ ਨੂੰ ਜਨਮ ਗੁਰਬਾਣੀ ਨੇ ਦੇਣਾ ਹੈ। ਇਸ ਲਈ ਗੁਰਬਾਣੀ ਨੂੰ ਕੋਈ ਨਹੀਂ ਸਮਝ ਸਕਦਾ, ਇਹ ਭੁਲੇਖਾ ਕੱਢ ਦਿਓ। ਹਾਂ, ਜਿਨ੍ਹਾਂ ਨੇ ਸਮਝਿਆ, ਜਿੰਨੀ ਉਹਨਾਂ ਨੂੰ ਪਰਮਾਤਮਾ ਨੇ ਨਿਰਮਲ ਬੁੱਧ ਦਿੱਤੀ, ਉਹਨਾਂ ਨੇ ਸਮਝ ਲਿਆ ਤੇ ਤੁਹਾਨੂੰ ਸਮਝਾ ਦਿੱਤਾ। ਤੇ ਜਿਨ੍ਹਾਂ ਨੂੰ ਪੂਰੀ ਸਮਝ ਆ ਗਈ ਉਹ ਤੇ ਫਿਰ ਰੱਬ ਬਣ ਗਏ, ਫਿਰ ਉਹ ਬੰਦੇ ਨਹੀਂ ਰਹੇ। ਇਸ ਲਈ ਤੁਹਾਨੂੰ ਗੁਰਬਾਣੀ ਪੜ੍ਹਨ ਤੋਂ ਰੋਕਣ ਲਈ, ਤੁਹਾਡਾ ਰਸਤਾ ਬਦਲਣ ਲਈ ਬਸ ਇਹ ਪ੍ਰਚਾਰ ਸ਼ੁਰੂ ਕਰਤਾ ਜੀ, ਗੁਰਬਾਣੀ ਸਮਝੋ, ਤੁਸੀਂ ਇਕੱਲੇ ਮੰਨਣ ਤੇ ਖੜੇ ਹੋ। ਅੱਛਾ, ਕਈ ਕਹਿਣਗੇ ਜੀ ਜੇ ਗੁਰੂ ਦੀ ਗੱਲ ਨਹੀਂ ਮੰਨਣੀ ਫਿਰ ਮੱਥਾ ਟੇਕਣ ਦਾ ਕੋਈ ਫਾਇਦਾ ਨਹੀਂ। ਵਾਹ ਬਈ ਵਾਹ, ਲੋਕ ਪਾਠ ਪਹਿਲਾਂ ਕਰਕੇ ਰਾਜੀ ਨਹੀਂ, ਮੱਥਾ ਟੇਕਣ ਤੇ ਤੁਸੀਂ ਹਟਾ ਦਿਓ। ਇਹ ਹੋ ਕੀ ਰਿਹਾ ਹੈ? ਯਾਦ ਰੱਖਿਓ, ਕੁਝ ਸੰਸਾਰ ਦੇ ਨਿਯਮ ਨੇ। ਖਿਡਾਰੀ ਨਿਪੁੰਨ ਕਦੋਂ ਹੁੰਦਾ ਹੈ? ਖਿਡਾਰੀ ਨੂੰ ਕਿਹਾ ਜਾਂਦਾ ਪ੍ਰੈਕਟਿਸ ਕਰ, ਬਿਨਾਂ ਪ੍ਰੈਕਟਿਸ ਤੂੰ ਖਿਡਾਰੀ ਨਹੀਂ। ਵਕੀਲ ਵਕਾਲਤ ਪੜ੍ਹ ਕੇ ਪੇਪਰ ਦੇ ਕੇ ਵਕੀਲ ਨਹੀਂ ਬਣ ਜਾਂਦਾ। ਕਹਿੰਦੇ ਨੇ ਤੇਰੀ ਪ੍ਰੈਕਟਿਸ ਕਿੰਨੀ ਹੈ, ਤੇਰੀ ਵਕੀਲਪਣਾ ਪ੍ਰੈਕਟਿਸ ਦੱਸੇਗੀ। ਇਸ ਲਈ ਗੁਰਬਾਣੀ ਪੜ੍ਹਨੀ ਇਹ ਜੀਵਨ ਦੀ ਪ੍ਰੈਕਟਿਸ ਹੈ, ਯਾਦ ਰੱਖਿਓ, ਇਹ ਮਨ ਦੀ ਆਤਮਾ ਦੀ ਪ੍ਰੈਕਟਿਸ ਹੈ।
ਗੁਰਬਾਣੀ ਜਿੰਨੀ ਪੜ੍ਹੋਗੇ ਉਨੀ ਘੱਟ, ਇਹ ਮੰਨ ਕੇ ਪੜ੍ਹੋ ਤਾਂ ਜੀਵਨ ਦਾ ਬੇੜਾ ਪਾਰ ਹੋਊ। ਇਸ ਲਈ ਗੁਰਬਾਣੀ ਤੀਰ ਹੈ ਜਿਹੜੀ ਹਿਰਦੇ ਵਿੱਚ ਖੁੱਭਦਾ ਹੈ, ਸੁੱਤੀ ਆਤਮਾ ਨੂੰ, ਸੁੱਤੀ ਕਲਾ ਨੂੰ ਜਗਾਉਂਦਾ ਹੈ। ਗੁਰੂ ਦਾ ਇੱਕ ਸ਼ਬਦ ਪੜ੍ਹੋ ਕਦੇ, ਸਤਿਗੁਰੂ ਕਹਿੰਦੇ ਨੇ, ਮਹਾਰਾਜ ਸਾਹਿਬ ਕਹਿੰਦੇ, ਮਨਮੁਖ ਨਾਮ ਨਾ ਚੇਤਿਓ, ਧਿਗ ਜੀਵਨ ਧਿਗ ਵਾਸ, ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨਾ ਵਸਿਓ ਗੁਣ ਤਾਸ। ਇਹੋ ਮਨ ਸ਼ਬਦ ਨਾ ਭੇਦਿਓ, ਕਿਉ ਹੋਵੈ ਘਰ ਵਾਸ। ਜੇ ਸ਼ਬਦ ਨੇ ਇਸ ਮਨ ਨੂੰ ਨਾ ਭੇਦਿਆ ਤਾਂ ਸੱਚਖੰਡ ਰੂਪੀ ਘਰ ਦੇ ਵਿੱਚ ਨਿਵਾਸ ਨਹੀਂ ਜੇ ਮਿਲਣਾ। ਇਸ ਲਈ ਹੁਣ ਇਹ ਦੇਖ ਲਓ ਵੀ ਸ਼ਬਦ ਪੜ੍ਹ ਕੇ ਵੱਜੂ ਕਿ ਸਮਝ ਕੇ ਵੱਜੂ। ਇਹ ਇੱਕ ਤਰੀਕਾ ਹੈ ਨਾਸਤਿਕਤਾ ਫੈਲਾਉਣ ਦਾ। ਇਹ ਤੋਂ ਡਰ ਕੇ ਰਹੋ, ਦੂਰ ਰਹੋ। ਸਾਨੂੰ ਗੁਰੂ ਸਾਹਿਬ ਪੰਜ ਪਿਆਰੇ ਜਦੋਂ ਅੰਮ੍ਰਿਤ ਦੀ ਦਾਤ ਦਿੰਦੇ ਨੇ, ਗੱਲ ਇੱਥੇ ਮੁਕਾਓ, ਪੰਜਾਂ ਪਿਆਰਿਆਂ ਨੇ ਕੀ ਕਿਹਾ ਸੀ ਵੀ ਇਹ ਨਿਤਨੇਮ ਕਰਨਾ ਕਿ ਜਾਂ ਨਿਤਨੇਮ ਸਮਝਣਾ? ਉਹਨਾਂ ਨੇ ਕਿਹਾ ਨਿਤਨੇਮ ਕਰਨਾ ਹੈ, ਬਾਣੀ ਪੜ੍ਹਨੀ ਹੈ। ਇਸ ਕਰਕੇ ਜੋ ਸਾਨੂੰ ਪੰਜਾਂ ਪਿਆਰਿਆਂ ਨੇ ਹੁਕਮ ਕੀਤਾ, ਸਿੱਖ ਨੇ ਉਹ ਮੰਗਣਾ, ਬਾਕੀ ਜਿਹੜਾ ਕੋਈ ਜਿਹਨੂੰ ਠੀਕ ਲੱਗਦਾ ਆਪਣਾ ਕਰਦਾ ਫਿਰੀ ਜਾਵੇ। ਇਹ ਸਮਾਗਮ ਮਨਾਇਆਂ ਦਾ ਤਾਂ ਹੀ ਫਾਇਦਾ ਹੈ। ਆਉਣ ਵਾਲੇ ਅਗਲੇ ਸਾਲ ਤੱਕ ਆਪਣੀ ਆਤਮਾ ਨੂੰ ਪੁੱਛੋ ਕਿ ਮੈਂ ਕਿੱਥੇ ਖੜਾ ਹਾਂ, ਕਿੰਨਾ ਨਿਤਨੇਮ ਹੁਣ ਕਰਦਾ, ਇੱਕ ਸਾਲ ਦੇ ਵਿੱਚ ਕਿੰਨਾ ਵਧਾ ਲਵਾਂਗਾ, ਕਿੰਨਾ ਸਿਮਰਨ ਕੀਤਾ, ਕਿੰਨੀ ਬਾਣੀ ਪੜ੍ਹੀ, ਕਿੰਨੀ ਬਾਣੀ ਦੇ ਉੱਤੇ ਅਸਰ ਕੀਤਾ, ਕਿੰਨਾ ਪਰਉਪਕਾਰ ਕੀਤਾ, ਕਿੰਨਾ ਭਲਾ ਕਰਿਆ। ਤੇ ਜੇ ਇਹ ਚੀਜ਼ਾਂ ਕਮਾ ਕੇ ਅਗਲੇ ਸਾਲ ਆਓਗੇ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ ਜਿਨ ਸਤਿਗੁਰ ਕੀ ਆਗਿਆ ਸਤ ਸਤ ਫਰਮਾਨੀ। ਸਮਾਂ ਸਮਾਪਤ ਹੈ। ਬੋਲਦਿਆਂ ਕੋਲੋਂ ਕੋਈ ਅੱਖਰ ਵਾਧ ਘਾਟ ਜੋ ਗੁਰੂ ਸਾਹਿਬ ਜੀ ਦੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਕਹਿਣ ਦੇ ਯੋਗ ਨਾ ਹੋਵੇ, ਕਿਹਾ ਗਿਆ ਹੋਵੇ, ਸਤਿਗੁਰੂ ਪਾਤਸ਼ਾਹ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਸੋ ਆਪ ਸਾਰੀਆਂ ਸਰਬੱਤਾਂ ਦਾ, ਸੰਗਤਾਂ ਦਾ ਇਹ ਬਹੁਤ ਵੱਡਾ ਭਾਈ ਉਪਰਾਲਾ ਹੈ। ਧੰਨਤਾ ਦੇ ਯੋਗ ਹੋ ਤੁਸੀਂ ਸਾਰੇ ਪ੍ਰਬੰਧਕ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਆਪ ਸਾਰੀਆਂ ਸੰਗਤਾਂ ਇੰਨੇ ਪਿਆਰ ਸਤਿਕਾਰ ਦੇ ਨਾਲ ਇਹ ਮਹਾਨ ਗੁਰਮਤਿ ਸਮਾਗਮ ਜਿਹੜੇ ਹਰ ਸਾਲ ਕਰਵਾਉਂਦੇ ਹੋ। ਗੁਰੂ ਭਲਾ ਕਰੇ, ਕਿਰਪਾ ਕਰੇ, ਸਾਡੀ ਹਾਜ਼ਰੀ ਥਾਏ ਪਵੇ। ਸੋ ਆਪਾਂ ਧਰਮ ਕਮਾਈਏ, ਧਰਮ ਦੇ ਬਣੀਏ ਤੇ ਧਰਮ ਨੂੰ ਆਪਣਾ ਬਣਾਈਏ। ਇਸ ਕਰਕੇ ਇਹ ਸਮਾਗਮ ਕਰਾਉਣ ਦਾ ਮਤਲਬ ਹੀ ਇਹ ਹੈ।
ਕਿ ਆਪਣੇ ਧਰਮ ਦੇ ਵਿੱਚ ਪੱਕੇ ਹੋਈਏ। ਦੇਖੋ ਗੁਰੂ ਸਾਹਿਬ ਦਾ ਕਿੱਡਾ ਸੰਕਲਪ ਸੀ। ਮਹਾਰਾਜ ਨੇ ਕਿਹਾ ਭਾਈ ਤੂੰ ਜਿਹੜੇ ਵੀ ਧਰਮ ਦਾ ਹੈ, ਬਸ ਆਪਣੇ ਧਰਮ ਦਾ ਬਣ ਜਾ ਤੇ ਰੱਬ ਤੇਰਾ ਬਣ ਜੂਗਾ। ਐਦੋਂ ਵੱਡਾ ਦਰ ਹੋਰ ਕਿਹੜਾ ਹੋ ਸਕਦਾ? ਸਭੇ ਸਾਂਝੀ ਵਾਲ ਸਦਾਇ, ਹਰ ਇੱਕ ਨੂੰ ਗਲ ਲਾਇਆ। ਹਾਂ ਦੇਖੋ, ਤੂੰ ਰਹਿ ਆਪਣੇ ਧਰਮ ਦਾ, ਜੇ ਤੈਨੂੰ ਕੋਈ ਆਸਰਾ ਮੇਰੇ ਚਰਨਾਂ ਚੋਂ ਮਿਲਦਾ ਤਾਂ ਤੇਰੇ ਲਈ ਖੁੱਲੀ ਛੁੱਟੀ ਹੈ, ਤਾਂ ਲੈ ਜਾ ਤੂੰ ਵੀ ਰੱਜ ਰੱਜ ਕੇ, ਤੇਰੇ ਵਾਸਤੇ ਵੀ ਭੰਡਾਰਾ ਉਵੇਂ ਹੀ ਖੁੱਲ੍ਹਾ ਜਿਵੇਂ ਮੇਰੇ ਆਪਣੇ ਸਿੱਖਾਂ ਵਾਸਤੇ ਖੁੱਲ੍ਹਾ। ਇਸ ਕਰਕੇ ਇਦੋਂ ਵੱਡਾ ਭਾਈ ਸੰਕਲਪ ਹੋਰ ਕਿਹੜਾ ਹੋ ਸਕਦਾ ਸੰਸਾਰ ਤੇ? ਇਹ ਗੁਰੂ ਨਾਨਕ ਦਾ ਸੰਕਲਪ ਹੈ। ਭੁੱਲਾਂ।